NNR news ਦੇ ਫੇਸਬੁੱਕ ਤੇ ਤੁਹਾਡਾ ਸਵਾਗਤ ਹੈ। ਵੀਡੀਓ ਤੁਸੀਂ ਬਹੁਤ ਸ਼ੇਅਰ ਕਰਦੇ ਹੋ, ਬੜੀਆਂ ਦੇਖਦੇ ਹੋ, ਤਾਂ ਸਾਈਕਲ ਤੁਸੀਂ ਇੱਕ ਦੇਖ ਲਓ ਪਹਿਲਾਂ ਕਿ ਸਾਈਕਲ ਹੈ ਜੋ ਇੱਕ ਬਾਪੂ ਦਾ ਸਾਈਕਲ ਹੈ। ਇਸੇ ਸਾਈਕਲ ਤੇ ਸਾਰਾ ਦਿਨ ਗੱਤਾ ਇਕੱਠਾ ਕਰਦਾ ਤੇ ਪਰਿਵਾਰ ਦੇ ਵਿੱਚ ਬਹੁਤ ਸਾਰੇ ਪੰਜ ਚਾਰ ਜਣੇ ਆ ਖਾਣ ਵਾਲੇ। ਔਰ ਦੇਖੋ ਕਿ ਮੈਂ ਬਾਪੂ ਦੀ ਤਸਵੀਰ ਦਿਖਾਊਂਗਾ ਕਿ ਆਹ ਗੱਤਾ ਇਕੱਠਾ ਕੀਤਾ ਹੋਇਆ ਤੇ ਕੱਲੇ ਕੱਲੇ ਦੁਕਾਨ ਤੋਂ ਗੱਤਾ ਇਕੱਠਾ ਕਰਕੇ ਤੇ ਵੇਚਦਾ ਹੈ। ਤੇ ਸਾਹਮਣੇ ਦੇਖ ਸਕਦੇ ਹੋ ਕਿ ਆਹ ਬਾਪੂ ਬੈਠਾ, ਸਾਰਾ ਦਿਨ ਮਿਹਨਤ ਕਰਦਾ ਹੈ। ਤੇ ਇਹੋ ਜਿਹੇ ਸਾਡੇ ਬਜ਼ੁਰਗ ਸਾਰਾ ਦਿਨ, ਇੰਨੀ ਗਰਮੀ ਹੁਣ ਪੈਣੀ ਸ਼ੁਰੂ ਹੋ ਗਈ ਹੈ, ਮਿਹਨਤ ਕਰਦੇ ਹੋਣ ਤੇ ਸਾਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਇਹ ਛੋਟੀ ਜਿਹੀ ਇੱਕ ਵੀਡੀਓ ਹੈ, ਅਗਲੀ ਇਸ ਤੋਂ ਬਾਪੂ ਜੀ ਨਾਲ ਗੱਲਬਾਤ ਵੀ ਕਰਾਵਾਂਗੇ। ਤੇ ਆ ਬਾਪੂ ਬੈਠੇ ਆ, ਥੱਕ ਹਾਰ ਕੇ ਇੱਥੇ ਬੈਠੇ ਆ। ਤੇ ਬਾਪੂ ਜੀ, ਕੀ ਨਾਮ ਹੈ ਜੀ? ਨਾਮ ਕੀ ਹੈ ਬਾਪੂ ਤੁਹਾਡਾ? ਬੋਲੋ ਬਾਪੂ ਜੀ, ਨਾਮ ਕੀ ਹੈ?
ਹਾਂਜੀ।
ਨਾਮ ਕੀ ਹੈ ਤੁਹਾਡਾ? ਮੈਂ ਕਿਹਾ ਬਾਪੂ
ਕੰਨਾਂ 'ਚ ਪਾਣੀ ਪੈ ਗਿਆ ਤੇ ਉੱਚਾ ਸੁਣਦਾ ਹੈ।
ਅੱਛਾ, ਚੱਲ, ਮੈਂ ਕਿਹਾ ਬਾਪੂ, ਨਾਮ ਕੀ ਹੈ?
ਨਾ ਮੇਰਾ ਨਾਂ?
ਹਾਂ, ਨਾਂ।
ਦਲੀਪ ਸਿੰਘ।
ਠੀਕ ਹੈ, ਤੇ ਪਿੰਡ?
ਪਿੰਡ ਤਲਵਾੜਾ।
ਤੇ ਆ ਬਾਪੂ ਨੂੰ ਨਾ ਉੱਚਾ ਸੁਣਦਾ। ਨਾਮ ਬਾਪੂ ਦਾ ਕੀ ਦੱਸਿਆ ਸੀ ਬਾਪੂ ਨਾਮ?
ਪਤਾ ਨਹੀਂ।
ਦਲੀਪ ਸਿੰਘ ਬਾਪੂ। ਬਾਪੂ, ਨਾਮ ਇੱਕ ਵਾਰ ਦੁਬਾਰਾ ਬੋਲਿਓ।
ਦਲੀਪ ਸਿੰਘ।
ਹਾਂ, ਦਲੀਪ ਸਿੰਘ ਤੇ ਪਿੰਡ ਤਲਵਾੜਾ ਬਾਪੂ ਦਾ, ਤੇ ਸੁਣਦਾ ਵੀ ਘੱਟ ਹੈ। ਤੇ ਇਹੋ ਜਿਹੇ ਲੋੜਵੰਦ ਬਜ਼ੁਰਗਾਂ ਦੀ ਸਾਨੂੰ ਮਦਦ ਕਰਨ ਦੀ ਲੋੜ ਹੈ। ਤੇ ਇਸ ਸਾਈਕਲ ਤੇ ਸਾਰਾ ਦਿਨ ਇਹ ਇੰਨੀ ਗਰਮੀ ਦੇ ਵਿੱਚ ਇਹ ਆ ਥੋੜਾ ਥੋੜਾ ਗੱਤਾ ਇੰਨਾ ਇੰਨਾ, ਕਿਸੇ ਦੁਕਾਨ ਤੋਂ 20 ਦਾ ਤੇ ਕਿਸੇ ਤੇ ਥਾਂ ਤੋਂ 30 ਦਾ ਗੱਤਾ ਖਰੀਦ ਕੇ ਫਿਰ ਅੱਗੇ ਬਾਪੂ ਜਾਂਦਾ, ਮਿਹਨਤ ਕਰਦਾ। ਸ਼ੇਅਰ ਜ਼ਰੂਰ ਵੀਡੀਓ ਨੂੰ ਕਰਿਓ। ਧੰਨਵਾਦ। NNR news ਦੇ ਫੇਸਬੁੱਕ ਤੇ ਤੁਹਾਡਾ ਸਵਾਗਤ ਹੈ। ਵੀਡੀਓ ਤੁਸੀਂ ਬਹੁਤ ਸ਼ੇਅਰ ਕਰਦੇ ਹੋ, ਬੜੀਆਂ ਦੇਖਦੇ ਹੋ, ਤਾਂ ਸਾਈਕਲ ਤੁਸੀਂ ਇੱਕ ਦੇਖ ਲਓ ਪਹਿਲਾਂ ਕਿ ਸਾਈਕਲ ਹੈ ਜੋ ਇੱਕ ਬਾਪੂ ਦਾ ਸਾਈਕਲ ਹੈ। ਇਸੇ ਸਾਈਕਲ ਤੇ ਸਾਰਾ ਦਿਨ ਗੱਤਾ ਇਕੱਠਾ ਕਰਦਾ ਤੇ ਪਰਿਵਾਰ ਦੇ ਵਿੱਚ ਬਹੁਤ ਸਾਰੇ ਪੰਜ ਚਾਰ ਜਣੇ ਆ ਖਾਣ ਵਾਲੇ। ਔਰ ਦੇਖੋ ਕਿ ਮੈਂ ਬਾਪੂ ਦੀ ਤਸਵੀਰ ਦਿਖਾਊਂਗਾ ਕਿ ਆਹ ਗੱਤਾ ਇਕੱਠਾ ਕੀਤਾ ਹੋਇਆ ਤੇ ਕੱਲੇ ਕੱਲੇ ਦੁਕਾਨ ਤੋਂ ਗੱਤਾ ਇਕੱਠਾ ਕਰਕੇ ਤੇ ਵੇਚਦਾ ਹੈ। ਤੇ ਸਾਹਮਣੇ ਦੇਖ ਸਕਦੇ ਹੋ ਕਿ ਆਹ ਬਾਪੂ ਬੈਠਾ, ਸਾਰਾ ਦਿਨ ਮਿਹਨਤ ਕਰਦਾ ਹੈ। ਤੇ ਇਹੋ ਜਿਹੇ ਸਾਡੇ ਬਜ਼ੁਰਗ ਸਾਰਾ ਦਿਨ, ਇੰਨੀ ਗਰਮੀ ਹੁਣ ਪੈਣੀ ਸ਼ੁਰੂ ਹੋ ਗਈ ਹੈ, ਮਿਹਨਤ ਕਰਦੇ ਹੋਣ ਤੇ ਸਾਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਇਹ ਛੋਟੀ ਜਿਹੀ ਇੱਕ ਵੀਡੀਓ ਹੈ, ਅਗਲੀ ਇਸ ਤੋਂ ਬਾਪੂ ਜੀ ਨਾਲ ਗੱਲਬਾਤ ਵੀ ਕਰਾਵਾਂਗੇ। ਤੇ ਆ ਬਾਪੂ ਬੈਠੇ ਆ, ਥੱਕ ਹਾਰ ਕੇ ਇੱਥੇ ਬੈਠੇ ਆ। ਤੇ ਬਾਪੂ ਜੀ, ਕੀ ਨਾਮ ਹੈ ਜੀ? ਨਾਮ ਕੀ ਹੈ ਬਾਪੂ ਤੁਹਾਡਾ? ਬੋਲੋ ਬਾਪੂ ਜੀ, ਨਾਮ ਕੀ ਹੈ?
ਹਾਂਜੀ।
ਨਾਮ ਕੀ ਹੈ ਤੁਹਾਡਾ?
ਮੈਂ ਕਿਹਾ ਬਾਪੂ
ਕੰਨਾਂ 'ਚ ਪਾਣੀ ਪੈ ਗਿਆ ਤੇ ਉੱਚਾ ਸੁਣਦਾ ਹੈ।
ਅੱਛਾ, ਚੱਲ ਮੈਂ ਕਿਹਾ ਬਾਪੂ ਨਾਮ ਕੀ ਹੈ?
ਨਾ ਮੇਰਾ ਨਾਂ?
ਹਾਂ, ਨਾ।
ਦਲੀਪ ਸਿੰਘ।
ਠੀਕ ਆ, ਤੇ ਪਿੰਡ?
ਪਿੰਡ ਤਲਵਾੜਾ।
ਤੇ ਆ ਬਾਪੂ ਨੂੰ ਨਾ ਉੱਚਾ ਸੁਣਦਾ। ਨਾਮ ਬਾਪੂ ਦਾ ਕੀ ਦੱਸਿਆ ਸੀ ਬਾਪੂ ਨਾਮ?
ਪਤਾ ਨਹੀਂ।
ਦਲੀਪ ਸਿੰਘ ਬਾਪੂ। ਬਾਪੂ, ਨਾਮ ਇੱਕ ਵਾਰ ਦੁਬਾਰਾ ਬੋਲਿਓ।
ਦਲੀਪ ਸਿੰਘ।
ਹਾਂ, ਦਲੀਪ ਸਿੰਘ ਤੇ ਪਿੰਡ ਤਲਵਾੜਾ ਬਾਪੂ ਦਾ, ਤੇ ਸੁਣਦਾ ਵੀ ਘੱਟ ਹੈ। ਤੇ ਇਹੋ ਜਿਹੇ ਲੋੜਵੰਦ ਬਜ਼ੁਰਗਾਂ ਦੀ ਸਾਨੂੰ ਮਦਦ ਕਰਨ ਦੀ ਲੋੜ ਹੈ। ਤੇ ਇਸੇ ਸਾਈਕਲ ਤੇ ਸਾਰਾ ਦਿਨ ਇਹ ਇੰਨੀ ਗਰਮੀ ਦੇ ਵਿੱਚ ਇਹ ਆ ਥੋੜਾ ਥੋੜਾ ਗੱਤਾ ਇੰਨਾ ਇੰਨਾ ਕਿਸੇ ਦੁਕਾਨ ਤੋਂ 20 ਦਾ ਤੇ ਕਿਸੇ ਤੇ ਥਾਂ ਤੋਂ 30 ਦਾ ਗੱਤਾ ਖਰੀਦ ਕੇ ਫਿਰ ਅੱਗੇ ਬਾਪੂ ਜਾਂਦਾ, ਮਿਹਨਤ ਕਰਦਾ। ਸ਼ੇਅਰ ਜ਼ਰੂਰ ਵੀਡੀਓ ਨੂੰ ਕਰਿਓ। ਧੰਨਵਾਦ।